ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਆਪਾਂ ਮੇਨ ਗੱਲ ਕਰਨੀ ਹੈ, ਸੋ ਕਾਫੀ ਸਾਰੇ ਕਮੈਂਟ ਇਸ ਵਿਸ਼ੇ ਤੇ ਆਉਂਦੇ ਆ ਕਿ ਸਾਡੇ ਤੇ ਭਾਰ ਬਹੁਤ ਪੈਂਦਾ ਹੈ, ਸਿਰ ਭਾਰਾ ਹੋ ਜਾਂਦਾ, ਸਰੀਰ ਤੇ ਭਾਰ ਪੈਂਦਾ ਹੈ ਜਦੋਂ ਨਾਮ ਸਿਮਰਦੇ ਆ ਜਾਂ ਕਲਮਾ ਪੜ੍ਹਦੇ ਆ ਜਾਂ ਫਿਰ ਚਿਰਾਗ ਰੋਸ਼ਨ ਕਰਕੇ ਹਟਦੇ ਆ। ਸੋ ਸੇਵਾ ਕਰਦੇ ਕਰਦੇ ਸਰੀਰ ਤੇ ਭਾਰ ਪੈਣਾ, ਇਹ ਸਭ ਨਿਸ਼ਾਨੀਆਂ ਹੁੰਦੀਆਂ ਤੇ ਮਾਲਕ ਦੀਆਂ ਹੀ ਆ, ਕਿਉਂਕਿ ਜਦੋਂ ਅਸੀਂ ਸੇਵਾ ਕਰਦੇ ਹਾਂ ਸੋ ਸਰੀਰ 'ਤੇ ਭਾਰ ਨਾ ਪਵੇ, ਇਹਦੇ ਲਈ ਆਪਾਂ ਇੱਕ ਅੱਜ ਕਰਮ ਦੱਸਣਾ ਹੈ। ਉਹ ਕਰਮ ਜ਼ਰੂਰ ਤੁਸੀਂ ਕਰੋ, ਜੇਕਰ ਤੁਹਾਨੂੰ ਇਹੋ ਜਿਹੀ ਕੋਈ ਵੀ ਰੁਕਾਵਟ ਆ ਰਹੀ ਹੈ ਤਾਂ ਇਹਦੇ ਨਾਲ ਲਾਭ ਮਿਲੇਗਾ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ। ਸੋ ਪੀਰਾਂ ਫਕੀਰਾਂ ਦੀ ਜੇਕਰ ਆਪਾਂ ਸੱਚੇ ਦਿਲੋਂ ਸੇਵਾ ਕਰਦੇ ਹਾਂ ਤਾਂ ਆਪਣਾ ਵੀ ਫਰਜ਼ ਬਣਦਾ ਹੈ ਕਿ ਜੇ ਕੋਈ ਮੂਹਰਿਓਂ ਗੱਲ ਸਮਝਾਉਂਦਾ ਹੈ ਤਾਂ ਉਹ ਗੱਲ ਨੂੰ ਧਿਆਨ ਦੇ ਨਾਲ ਸੁਣਨ ਦੀ, ਸਮਝਣ ਦੀ ਕੋਸ਼ਿਸ਼ ਕਰਨਾ ਜੀ। ਗੱਲ ਤਾਂਹੀਓ ਸਾਰੀ ਸਮਝ ਵਿੱਚ ਆਉਂਦੀ ਆ। ਸੋ ਇਹ ਨਾ ਸੋਚਿਆ ਕਰੋ ਕਿ ਜੋ ਮੇਨ ਵਿਸ਼ਾ ਜੋ ਥੰਬਨੇਲ 'ਤੇ ਲਿਖ ਦਿੱਤਾ ਉਹੀ ਗੱਲ ਸੁਣਨੀ ਆ। ਸੋ ਵੀਡੀਓ ਨੂੰ ਲੰਘਾ ਲੰਘਾ ਕੇ ਨਾ ਸੁਣਿਆ ਕਰੋ, ਕਿਉਂਕਿ ਅਸੀਂ ਵੀ ਜੇ ਕੋਈ ਇਹ ਮਿਹਨਤ ਕਰਦੇ ਹਾਂ, ਜੇ ਕਮੈਂਟ ਵੀ ਦੱਸਦੇ, ਕਮੈਂਟਾਂ ਵਿੱਚ ਵੀ ਕਾਫੀ ਤੁਹਾਡੇ ਸਵਾਲਾਂ ਦੇ ਤੁਹਾਨੂੰ ਜਵਾਬ ਬਿਨਾਂ ਪੁੱਛਿਆਂ ਹੀ ਮਿਲ ਸਕਦੇ ਆ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ। ਸੋ 10 ਮਿੰਟ ਕੁਛ ਜ਼ਿਆਦਾ ਨਹੀਂ ਹੁੰਦੇ, ਜਦੋਂ ਆਪਾਂ ਫਾਲਤੂ ਦੇ ਵਿੱਚ ਦੇਖਿਆ ਹੈ ਕਿ ਘਰ ਵਿੱਚ ਜਦੋਂ ਬੈਠੇ ਵਿਹਲੇ ਫੋਨ ਚਲਾਉਂਦੇ ਹਾਂ ਤੇ ਕਿੰਨਾ ਸਮਾਂ ਬੀਤ ਜਾਂਦਾ ਪਤਾ ਹੀ ਨਹੀਂ ਚੱਲਦਾ। ਸੋ ਚੰਗੀ ਗੱਲ ਨੂੰ 10 ਮਿੰਟ ਦਾ ਸਮਾਂ ਜੇਕਰ ਤੁਸੀਂ ਕੱਢ ਲੈਂਦੇ ਹੋ, ਚੰਗੀ ਤਰ੍ਹਾਂ ਸੁਣ ਲੈਂਦੇ ਹੋ, ਤਾਂ ਉਹ ਜ਼ਿੰਦਗੀ ਵਿੱਚ ਕਦੇ ਨਾ ਕਦੇ ਤੁਹਾਡੇ ਗੱਲਾਂ ਕੰਮ ਹੀ ਆਉਣਗੀਆਂ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ, ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਜੋ ਇੱਕ ਪਹਿਲੀ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਤੁਸੀਂ ਕਿੰਨਾ ਕੁਝ ਦੱਸ ਦਿੱਤਾ, ਸਾਨੂੰ ਗੱਲ ਸਮਝ ਵਿੱਚ ਨਹੀਂ ਆਈ ਕਿ ਕਿੰਨੀਆਂ ਥਾਲੀਆਂ ਕੱਢਣੀਆਂ ਹੈ, ਜੇਕਰ ਗਊ ਮਾਤਾ ਨਾ ਮਿਲੇ ਤਾਂ ਫਿਰ। ਸੋ ਇਹ ਵਿਸ਼ਾ ਆਪਾਂ ਪਾਇਆ ਸੀ ਕਿ ਇਸ ਮਹੀਨੇ ਜਿਹੜੇ ਵੀ ਘਰ ਵਿੱਚ ਚਿਰਾਗ ਰੋਸ਼ਨ ਕਰਦੇ ਆ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਉਹ ਥੋੜ੍ਹਾ ਪ੍ਰਸ਼ਾਦਾ ਕੱਢ ਕੇ ਧੂਪ ਜ਼ਰੂਰ ਪਾ ਦੇਵੋ ਇਸ ਮਹੀਨੇ ਦੇ ਵਿੱਚ ਵਿੱਚ। ਸੋ ਆਪਾਂ ਇਹਦੇ 'ਤੇ ਗੱਲ ਕੀਤੀ ਸੀ ਤੇ ਇਹਨਾਂ ਨੇ ਇਸ ਵਿਸ਼ੇ 'ਤੇ ਕਮੈਂਟ ਕੀਤਾ ਹੋਇਆ। ਸੋ ਦੇਖੋ, ਆਪਾਂ ਕਿਹਾ ਸੀ ਕਿ ਜੇਕਰ ਤੁਸੀਂ ਪੀਰਾਂ ਦੀ ਸੇਵਾ ਕਰਦੇ ਜਾਂ ਜੱਦੀ ਗੱਦੀ ਲਗਾਈ ਹੋਈ ਹੈ ਘਰ ਵਿੱਚ, ਜੱਦੀ ਦਰਬਾਰ ਹੈ, ਤਾਂ ਤੁਸੀਂ ਉੱਥੇ ਇੱਕ ਕੋਸ਼ਿਸ਼ ਕਰਨੀ ਹੈ ਕਿ ਪਹਿਲਾਂ ਪੀਰਾਂ ਦੇ ਨਾਮ ਦਾ ਤੁਸੀਂ ਧੂਪ ਪਾਉਣਾ ਹੈ, ਫਿਰ ਬਜ਼ੁਰਗਾਂ ਦੇ ਨਾਮ ਦੀ ਥਾਲੀ, ਜੇਕਰ ਗੱਦੀ ਲਗਾਈ ਹੋਈ ਆ ਤਾਂ ਉੱਥੇ ਇੱਕ ਥਾਲੀ ਕੱਢਣੀ ਹੈ, ਅਤੇ ਜੇਕਰ ਗੱਦੀ ਨਹੀਂ ਵੀ ਲਗਾਈ ਹੋਈ ਤਾਂ ਫਿਰ ਤੁਸੀਂ ਇੱਕ ਥਾਲੀ ਜਿਹੜੀ ਕੱਢਣੀ ਉਹ ਤੁਸੀਂ ਛੱਤ 'ਤੇ ਪੰਛੀਆਂ ਨੂੰ ਰੱਖਣੀ ਹੈ, ਅਤੇ ਫਿਰ ਦਰਮੇਸ਼ ਦਾ ਹਿੱਸਾ ਕੱਢਣਾ ਹੈ, ਤਾਂ ਫਿਰ ਤੁਸੀਂ ਗਊ ਮਾਤਾ ਲਈ ਕੱਢ ਸਕਦੇ ਆ। ਸੋ ਜੇਕਰ ਗਊ ਨਹੀਂ ਮਿਲਦੀ ਹੈ ਤਾਂ ਕੋਈ ਗੱਲ ਨਹੀਂ, ਫਿਰ ਤੁਸੀਂ ਦਰਮੇਸ਼ ਦਾ ਤਾਂ ਛੱਤ 'ਤੇ ਹਿੱਸਾ ਇੱਕ ਰੱਖ ਸਕਦੇ ਆ। ਸੋ ਇਸ ਤਰ੍ਹਾਂ ਨਾਲ ਤੁਸੀਂ ਪੀਰਾਂ ਫਕੀਰਾਂ ਅੱਗੇ ਭੋਗ ਲਗਾ ਕੇ ਉਹ ਥਾਲੀਆਂ ਕੱਢਣੀਆਂ ਹੈ ਅਤੇ ਫਿਰ ਉਸ ਤੋਂ ਬਾਅਦ ਘਰ ਵਿੱਚ ਤੁਸੀਂ ਪਹਿਲਾਂ ਇੱਕ ਛੋਟੇ ਬੱਚੇ ਕੰਨਿਆ ਨੂੰ ਜਾਣੀ ਕਿ ਪਹਿਲਾਂ ਲੰਗਰ ਛਕਾਓ, ਫਿਰ ਉਸ ਤੋਂ ਬਾਅਦ ਆਪ ਛਕੋ ਅਤੇ ਜੋ ਦਰਬਾਰ ਵਿੱਚ ਥਾਲੀਆਂ ਹੈ ਉਹ 2 ਕੁ ਘੰਟਿਆਂ ਬਾਅਦ ਤੁਸੀਂ ਚੱਕ ਕੇ ਖੁਦ ਹੀ ਉਹ ਲੰਗਰ ਖਾ ਸਕਦੇ ਆ। ਕੋਸ਼ਿਸ਼ ਇਹ ਕਰਨੀ ਹੈ ਕਿ ਉਹ ਥਾਲੀਆਂ ਦਾ ਪ੍ਰਸ਼ਾਦਾ ਜਿਹੜਾ ਹੈ ਉਹ ਉਹੀ ਇਨਸਾਨ ਖਾਵੇ ਜਿਹੜਾ ਸੇਵਾ ਕਰਦਾ ਹੈ ਅਤੇ ਕੋਈ ਆਂਡਾ ਮੀਟ ਕੋਈ ਨਸ਼ਾ ਨਹੀਂ ਕਰਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਪੀਰ ਬਾਬਾ ਜੀ ਦੀਦੀ ਜੀ ਹਮੇਸ਼ਾ ਤੁਹਾਨੂੰ ਖੁਸ਼ ਰੱਖਣ, ਤੇ ਮੈਂ ਸੰਡੇ ਵਾਲੇ ਦਿਨ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕਣ ਲਈ ਗਈ ਤੇ ਉੱਥੇ 10 ਰੁਪਏ ਜਦੋਂ ਮੈਂ ਮੱਥਾ ਟੇਕਣ ਲੱਗੀ ਤੇ ਉੱਤੇ ਲਿਖਿਆ ਸੀ ਕਿ ਪੀਰਾਂ ਦੀ ਅਮਾਨਤ, ਕਿ ਉਹ ਮੈਨੂੰ 10 ਰੁਪਏ ਰੱਖਣੇ ਚਾਹੀਦੇ ਸੀ ਜਾਂ ਨਹੀਂ? ਤਾਂ ਇਹ ਲਿਖਦੇ ਨੇ ਕਿ ਲੱਖ ਦਾ ਤਾਂ ਪੀਰ ਜੀ ਦੀ ਵੀ ਸੇਵਾ ਕਰਦੇ ਆ ਤੇ ਮੈਂ ਜਿੱਥੇ ਜਾਵਾਂ ਮੱਥਾ ਟੇਕਣ ਲਈ ਉੱਥੇ ਜਾ ਕੇ ਮੇਰੇ ਮੂੰਹ ਚੋਂ ਇੱਕ ਹੀ ਗੱਲ ਨਿਕਲਦੀ ਹੈ, ਜੈ ਪੀਰਾਂ ਦੀ। ਸੋ ਦੇਖੋ, ਜਦੋਂ ਅਸੀਂ ਜਿਹਦੇ ਨਾਲ ਦਿਲੋਂ ਪਿਆਰ ਪਾ ਲੈਂਦੇ ਹਾਂ, ਚਾਹੇ ਕੋਈ ਵੀ ਪੀਰ ਫਕੀਰ ਹੈ, ਕਿਉਂਕਿ ਰੂਪ ਬਹੁਤ ਸਾਰੇ ਨੇ, ਪਰਮਾਤਮਾ ਏਕ ਰੂਪ ਅਨੇਕਾਂ ਆ। ਸੋ ਜਦੋਂ ਅਸੀਂ ਇੱਕ ਰੂਪ ਦੇ ਨਾਲ ਪਿਆਰ ਪਾ ਲੈਂਦੇ ਹਾਂ, ਉਹਨਾਂ ਬਾਰੇ ਹੀ ਸੋਚਦੇ ਹਾਂ ਅਤੇ ਹਰ ਇੱਕ ਦੁੱਖ ਸੁੱਖ ਉਹਨਾਂ ਨਾਲ ਹੀ ਕਰਦੇ ਹਾਂ, ਤਾਂ ਉਹ ਨਾਮ ਕੰਠ ਹੋ ਜਾਂਦਾ ਹੈ, ਉਹੀ ਨਾਮ ਫਿਰ ਵਾਰ-ਵਾਰ ਮੂੰਹ 'ਚੋਂ ਨਿਕਲਦਾ ਹੈ। ਸੋ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਆ ਕਿ ਹਰ ਵਕਤ ਹਰ ਇੱਕ ਥਾਂ 'ਤੇ ਆਪਣੇ ਮੁਰਸ਼ਿਦ ਨੂੰ ਯਾਦ ਕਰਨਾ। ਸਜਦਾ ਸਲਾਮ ਹਰ ਇੱਕ ਨੂੰ ਕਰੋ, ਪਰ ਯਾਦ ਆਪਣੇ ਮੁਰਸ਼ਿਦ ਨੂੰ ਮਨ ਵਿੱਚ ਹੀ ਹਮੇਸ਼ਾ ਪਹਿਲਾਂ ਪਹਿਲ ਦੇਣੀ ਚਾਹੀਦੀ, ਰੱਖਣਾ ਚਾਹੀਦਾ ਆ। ਅਤੇ ਇੱਥੇ ਗੱਲ ਕਰੀਏ ਕਿ ਇਹ ਲਿਖਦੇ ਨੇ ਕਿ ਨੋਟ ਉੱਤੇ ਇਸ ਤਰ੍ਹਾਂ ਲਿਖਿਆ ਹੋਇਆ ਸੀ। ਸੋ ਦੇਖੋ, ਜੇਕਰ ਇਸ ਤਰ੍ਹਾਂ ਨੋਟ ਦੇ ਉੱਤੇ ਲਿਖਿਆ ਹੋਇਆ ਸੀਗਾ ਤਾਂ ਫਿਰ ਤੁਹਾਨੂੰ ਚਾਹੀਦਾ ਸੀ ਕਿ ਉਹ ਨੋਟ ਨੂੰ ਸਾਂਭ ਕੇ ਰੱਖ ਲਓ। ਜੇਕਰ ਦਰਬਾਰ ਦੇ ਵਿੱਚ ਗੋਲਕ ਰੱਖਿਆ ਹੋਇਆ, ਗੱਲਾ ਰੱਖਿਆ ਹੋਇਆ ਹੈ, ਤੇ ਤੁਸੀਂ ਉਸ ਦੇ ਵਿੱਚ ਉਹ ਨੋਟ ਪਾ ਕੇ ਰੱਖ ਦਿਓ ਅਤੇ ਕਦੇ ਚਲਾਓ ਨਾ, ਸਾਂਭ ਕੇ ਰੱਖੋ। ਰੱਖੋ ਉਸ ਥਾਂ 'ਤੇ ਜਿੱਥੇ ਮਾਲਕ ਦੀ ਸੇਵਾ ਹੁੰਦੀ ਹੈ, ਧੂਪ ਬੱਤੀ ਚੱਲਦਾ ਹੈ। ਸੋ ਬਾਕੀ ਇੱਥੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਕਮੈਂਟਾਂ ਵਿੱਚ ਇੰਨੀਆਂ ਜ਼ਿਆਦਾ ਸਾਨੂੰ ਅਸੀਸਾਂ ਦਿੰਦੇ ਹੋ, ਤੁਹਾਡੀ ਬਦੌਲਤ ਹੀ ਇਹ ਚੈਨਲ ਇੱਥੇ ਤੱਕ ਪਹੁੰਚਿਆ ਹੈ। ਸੋ ਇਕੱਲਾ ਇਨਸਾਨ ਕੁਝ ਵੀ ਨਹੀਂ ਕਰ ਸਕਦਾ, ਜੇਕਰ ਸਾਥ ਚੰਗਾ ਹੋਵੇ ਤਾਂ ਇਨਸਾਨ ਕਾਮਯਾਬ ਜ਼ਰੂਰ ਬਣਦਾ ਹੈ, ਕਾਮਯਾਬ ਜ਼ਰੂਰ ਹੁੰਦਾ ਹੈ। ਸੋ ਇਸੇ ਤਰ੍ਹਾਂ ਨਾਲ ਤੁਸੀਂ ਸਾਡਾ ਸਾਥ ਦਿੰਦੇ ਰਹੋ ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਰਵਾਂਗੇ ਕਿ ਵਧੀਆ ਤੋਂ ਵਧੀਆ ਗੱਲ ਜਿਹੜੀ ਤੁਹਾਡੇ ਮੂਹਰੇ ਰੱਖੀ ਜਾਵੇ, ਕਿਸੇ ਗੱਲ ਤੋਂ ਪਰਦਾ ਨਾ ਰੱਖਿਆ ਜਾਵੇ ਅਤੇ ਹਮੇਸ਼ਾ ਤੁਸੀਂ ਵੀ ਇਹ ਗੱਲਾਂ ਸੁਣ ਕੇ ਕਰਮ ਕਰਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਸਕੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਬਾਬਿਆਂ ਅੱਗੇ ਬੈਠ ਕੇ ਕੀ ਨਾਮ ਸਿਮਰਨ ਜਪ ਸਕਦੇ ਹਾਂ? ਸਾਡੇ ਘਰ ਮਾਤਾ ਦਾ ਮੰਦਰ ਹੈ ਅਤੇ ਬਾਬਾ ਜੀ ਦਾ ਵੀ। ਸੋ ਦੇਖੋ, ਤੁਸੀਂ ਆਪਣੇ ਬਾਬਾ ਜੀ ਦਾ ਨਾਮ ਲੈ ਕੇ ਅਰਦਾਸ ਬੇਨਤੀ ਪਹਿਲਾਂ ਕਰਕੇ, ਕਿਉਂਕਿ ਜਿਹਦੇ ਮੂਹਰੇ ਬੈਠ ਕੇ ਤੁਸੀਂ ਨਾਮ ਸਿਮਰਨਾ ਹੈ, ਇਹ ਸਾਡੇ ਬਜ਼ੁਰਗਾਂ ਨੇ ਸੇਵਾ ਕੀਤੀ ਹੈ ਅਤੇ ਜੋ ਗੁਰ ਧਾਰਨਾ ਕੀਤੀ ਹੈ, ਉਹ ਆਪਣਾ ਗੁਰੂ ਜਿਸ ਰੂਹ ਨੇ ਗੁਰੂ ਬਣਾਇਆ ਹੈ, ਉਹ ਸਿਰਫ ਉਹਦੇ ਨਾਲ ਲੱਗਦਾ ਹੈ, ਉਹਦੇ ਨਾਲ ਰਿਸ਼ਤਾ ਹੁੰਦਾ ਹੈ। ਇਸ ਕਰਕੇ ਪਹਿਲਾਂ ਪਹਿਲ ਉਸ ਨੂੰ ਦੇਣੀ ਹੈ ਜਿਹਨੂੰ ਬਜ਼ੁਰਗ ਮੰਨ ਗਏ ਆ। ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ, ਬੈਠ ਕੇ ਮੱਥਾ ਟੇਕੋ, 1-2 ਮਿੰਟ ਸਮਾਂ ਉਹਨਾਂ ਲਈ ਕੱਢੋ। ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਗੁਰੂ ਦਾ ਨਾਮ ਸ਼ਬਦ ਸਿਮਰ ਸਕਦੇ ਆ, ਇਜਾਜ਼ਤ ਲੈ ਕੇ, ਅਰਦਾਸ ਕਰਕੇ ਆਪਣੇ ਬਾਬਿਆਂ ਅੱਗੇ, ਮਾਤਾ ਰਾਣੀ ਅੱਗੇ, ਅਤੇ ਉਸ ਤੋਂ ਬਾਅਦ ਜਿੱਦਾਂ ਮਰਜ਼ੀ ਤੁਸੀਂ ਬੈਠ ਕੇ ਸਿਮਰਨ ਕਰ ਸਕਦੇ ਆ ਆਪਣੇ ਗੁਰੂ ਦਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਤੁਸੀਂ ਮੇਰੇ ਕਮੈਂਟ ਦਾ ਰਿਪਲਾਈ ਨਹੀਂ ਕਰਦੇ ਦੀਦੀ ਜੀ। ਸੋ ਆਪਾਂ ਦੇਖੋ, ਕਮੈਂਟ ਹਰ ਇੱਕ ਦਾ ਹੀ ਦੱਸਣ ਦੀ ਕੋਸ਼ਿਸ਼ ਕਰੀਦੀ ਹੈ। ਜੇਕਰ ਜ਼ਿਆਦਾ ਸਮਾਂ ਹੋ ਗਿਆ ਹੈ ਤੁਹਾਨੂੰ ਕਮੈਂਟ ਕੀਤੇ ਹੋਇਆਂ, ਤੇ ਤੁਸੀਂ ਦੁਬਾਰਾ ਤੋਂ ਆਪਣਾ ਨਾਮ ਲਿਖ ਕੇ ਸਾਨੂੰ ਕਮੈਂਟ ਕਰੋ ਕੀ ਪ੍ਰੋਬਲਮ ਹੈ। ਅਤੇ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਵੀ ਇਹੀ ਲਿਖਿਆ ਹੈ ਕਿ ਤੁਸੀਂ ਸਾਡੇ ਕਮੈਂਟ ਦਾ ਜਵਾਬ ਨਹੀਂ ਦਿੱਤਾ। ਸੋ ਜਿਨ੍ਹਾਂ ਨੂੰ ਵੀ ਸਮਾਂ ਜ਼ਿਆਦਾ ਹੋ ਗਿਆ ਹੈ ਕਮੈਂਟ ਕੀਤੇ ਹੋਏ ਨੂੰ, ਪਰ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਦੇ ਹੋਇਆ, ਸੋ ਮਾਫੀ ਚਾਹੁੰਦੇ ਆ। ਬਾਕੀ ਇੱਥੇ ਇੱਕ ਗੱਲ ਕਵਾਂਗੇ ਕਿ ਵੀਡੀਓ ਹਰ ਰੋਜ਼ ਸੁਣਿਆ ਕਰੋ, ਤਾਂਹੀਓ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡੇ ਕਮੈਂਟ ਦਾ ਜਵਾਬ ਦਿੱਤਾ ਹੋਇਆ ਆ ਜਾਂ ਫਿਰ ਨਹੀਂ ਦਿੱਤਾ ਹੋਇਆ, ਕਿਉਂਕਿ ਕਮੈਂਟਾਂ ਬਹੁਤ ਸਾਰੀਆਂ ਹੁੰਦੀਆਂ ਨੇ। ਆਪਣਾ ਨਾਮ ਜ਼ਰੂਰ ਲਿਖਿਆ ਕਰੋ ਜਦੋਂ ਕੋਈ ਸਵਾਲ ਕਰਦੇ ਹੋ। ਸੋ ਇੱਕ ਤਾਂ ਹੁੰਦਾ ਨਾਰਮਲ ਹੀ ਕਮੈਂਟ ਕਰਨਾ, ਜੈ ਪੀਰਾਂ ਦੀ ਬੁਲਾਉਂਦੇ ਹੋ, ਇੱਕ ਹੁੰਦਾ ਕਿ ਜਦੋਂ ਆਪਾਂ ਕੋਈ ਸਵਾਲ ਪੁੱਛਣਾ ਹੈ ਤਾਂ ਉਹਦੇ ਨਾਲ ਆਪਣਾ ਨਾਮ ਜ਼ਰੂਰ ਲਿਖੋ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਪੇਟ ਦੀ ਕੋਈ ਵੀ ਪ੍ਰੋਬਲਮ ਹੋ ਜਾਵੇ ਤਾਂ ਇਸ ਨੂੰ ਕਿਸ ਤਰ੍ਹਾਂ ਠੀਕ ਕੀਤਾ ਜਾਵੇ। ਸੋ ਦੇਖੋ, ਦੁੱਖ ਸੁੱਖ ਤਾਂ ਹਰ ਇੱਕ ਦੀ ਜ਼ਿੰਦਗੀ ਦੇ ਨਾਲ ਨਾਲ ਚੱਲਦੇ ਹੈ, ਇਹ ਇੱਕ ਇਨਸਾਨ ਦਾ ਗਹਿਣਾ ਹੀ ਆ। ਦੁੱਖ ਵੀ ਅਤੇ ਸੁੱਖ ਵੀ ਇਹ ਇਕੱਠੇ ਹੀ ਚੱਲਦੇ, ਕਦੇ ਸੁੱਖ ਆਉਂਦਾ ਹੈ ਅਤੇ ਕਦੇ ਦੁੱਖ ਆਉਂਦਾ ਹੈ। ਸੋ ਬਾਕੀ ਜੇਕਰ ਤੁਹਾਨੂੰ ਆਪਣੇ ਮਾਲਕ 'ਤੇ ਵਿਸ਼ਵਾਸ ਆ ਕਿ ਇਹ ਜੇ ਦੁੱਖ ਆਇਆ ਹੈ ਤਾਂ ਇਹ ਚਲਾ ਵੀ ਜਾਵੇਗਾ, ਅਤੇ ਉਹ ਦੁੱਖ ਬਹੁਤੀ ਦੇਰ ਕਦੇ ਨਹੀਂ ਠਹਿਰਦਾ, ਚਲਾ ਜਾਂਦਾ ਹੈ।
ਬਾਕੀ
ਜੇਕਰ ਡਾਕਟਰੀ ਇਲਾਜ ਵੀ ਚੱਲਦਾ ਹੈ, ਦੱਸਦੇ ਨੇ, ਤਾਂ ਫਿਰ ਉੱਥੇ ਤੁਸੀਂ ਆਪਣੇ ਮਾਲਕ 'ਤੇ ਵੀ ਨਾਲ ਦੀ ਨਾਲ ਵਿਸ਼ਵਾਸ ਰੱਖਣਾ ਹੈ ਕਿ ਜੇਕਰ ਅਸੀਂ ਇਹ ਦਵਾ ਖਾ ਰਹੇ ਹਾਂ ਤਾਂ ਇਹਦੇ ਨਾਲ ਅਸਰ ਹੋਵੇ ਸਾਨੂੰ, ਐਸੀ ਕਿਰਪਾ ਮਾਲਕ ਜੀ ਕਰਨੀ। ਸੋ ਜਦੋਂ ਤੁਸੀਂ ਅਰਦਾਸ ਬੇਨਤੀ ਕਰਕੇ ਦਵਾਈ ਵੀ ਖਾਂਦੇ ਹੋ ਤਾਂ ਉਹ ਦਵਾਈ ਲੱਗਦੀ ਹੈ। ਜੇਕਰ ਦਵਾਈ ਕੋਈ ਵੀ ਖਾਂਦੇ ਹੋ, ਲੱਗਦੀ ਨਹੀਂ। ਜਦੋਂ ਅਰਦਾਸ ਕਰਕੇ ਖਾਓਗੇ, ਮਾਲਕ ਨੂੰ ਯਾਦ ਕਰਕੇ ਵਿਸ਼ਵਾਸ ਰੱਖ ਕੇ ਖਾਓਗੇ, ਤਾਂ ਉਹ ਦਵਾਈ ਖਾਧੀ ਹਮੇਸ਼ਾ ਹੀ ਲੱਗੇਗੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਪੀਰਾਂ ਦੀ ਸੇਵਾ ਵੀ ਕਰਦੇ ਹਾਂ ਅਤੇ ਅਸੀਂ ਗੁਰਦੁਆਰੇ ਜਾ ਸਕਦੇ ਹਾਂ। ਸੋ ਬਿਲਕੁਲ ਗੁਰਦੁਆਰਾ ਸਾਹਿਬ ਤੋਂ ਕੋਈ ਵੀ ਰੋਕ ਟੋਕ ਨਹੀਂ ਕਰਦੇ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤੁਸੀਂ। ਸੋ ਗੁਰਦੁਆਰਾ ਸਾਹਿਬ ਤਾਂ ਹਰ ਇੱਕ ਨੂੰ ਜਾਣਾ ਚਾਹੀਦਾ ਹਮੇਸ਼ਾ। ਅਸੀਂ ਤਾਂ ਸਗੋਂ ਇਹ ਵੀ ਗੱਲ ਕਹਿੰਦੇ ਹਾਂ ਕਿ ਤੁਸੀਂ ਸੇਵਾ ਪੀਰਾਂ ਫਕੀਰਾਂ ਦੀ ਕਰੋ, ਪਰ ਗੁਰੂ ਗ੍ਰੰਥ ਜੀ ਨਾਲ ਜ਼ਰੂਰ ਜੁੜੋ।
ਸਾਹਿਬ
ਸਗੋਂ ਉੱਥੋਂ ਨਾਮ ਸ਼ਬਦ ਲਓ ਜਿੱਥੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਾਮ ਸ਼ਬਦ ਦਿੱਤਾ ਜਾਂਦਾ ਆ। ਬਾਣੀ ਦੇ ਨਾਲ ਜੁੜਨਾ ਚਾਹੀਦਾ ਆ। ਸੋ ਸੇਵਾ ਪੀਰਾਂ ਫਕੀਰਾਂ ਦੀ ਕਰੀ ਜਾਓ, ਨਾਲ ਦੀ ਨਾਲ ਆਪਣੇ ਗੁਰੂ ਦਾ ਨਾਮ ਸ਼ਬਦ ਕਰੋ, ਜਿਹਨੇ 84 ਦੇ ਗੇੜ ਵਿੱਚੋਂ ਕੱਢਣਾ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ ਕਿ ਜਿਹੜੀਆਂ ਰੂਹਾਂ ਕਹਿੰਦੀਆਂ ਹੈ ਕਿ ਅਸੀਂ ਪੀਰਾਂ ਦੀ ਸੇਵਾ ਕਰਕੇ, ਸਿਮਰਨ ਕਰਕੇ ਜਦੋਂ ਹਟਦੇ ਹਾਂ ਤੇ ਪਰ ਸਾਡੇ ਸਰੀਰ 'ਤੇ ਭਾਰ ਪੈਂਦਾ, ਸਾਡਾ ਸਿਰ ਭਾਰਾ ਭਾਰਾ ਰਹਿੰਦਾ, ਸਿਰ ਦਰਦ ਕਰਨੋਂ ਨਹੀਂ ਹਟਦਾ, ਸਰੀਰ 'ਤੇ ਭਾਰ ਕਿਉਂ ਬਣਿਆ ਰਹਿੰਦਾ ਹੈ? ਸੋ ਅੱਜ ਆਪਾਂ ਇਹਦੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਸੁਣਨ ਦੀ, ਸਮਝਣ ਦੀ ਕੋਸ਼ਿਸ਼ ਕਰਨੀ ਜੀ।
ਸੋ ਚੰਗੀ ਤਰ੍ਹਾਂ ਗੱਲ ਜੇਕਰ ਤੁਸੀਂ ਸੁਣ ਕੇ ਸਮਝਦੇ ਹੋ ਤਾਂ ਫਿਰ ਉਹਦਾ ਲਾਭ ਵੀ ਜ਼ਰੂਰ ਮਿਲਦਾ ਹੈ। ਸੋ ਇੱਥੇ ਕਰਨਾ ਕੀ ਹੈ, ਆਪਾਂ ਇੱਕ ਕਰਮ ਦੱਸ ਦਿੰਨੇ ਆ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਜਾਂ ਐਤਵਾਰ ਦੀ ਸੇਵਾ ਕਰਦੇ ਆ ਸਾਈਂ ਲੋਕਾਂ ਦੀ, ਤੇ ਜਾਂ ਫਿਰ ਵੀਰਵਾਰ ਦੀ ਸੇਵਾ, ਜ਼ਿਆਦਾ ਖਾਸ ਕਰਕੇ ਵੀਰਵਾਰ ਦੀ ਸੇਵਾ ਹੀ ਹਰ ਕੋਈ ਕਰਨੀ ਪਸੰਦ ਕਰਦਾ ਹੈ। ਤੇ ਜਿਨ੍ਹਾਂ ਦੇ ਘਰ ਵਿੱਚ ਜੱਦੀ ਦਰਬਾਰ ਸਾਈਂ ਲੋਕਾਂ ਦੇ ਬਣੇ ਹੋਏ ਆ, ਸੋ ਉਹ ਸਾਈਂ ਲੋਕਾਂ ਦੀ ਸੇਵਾ ਐਤਵਾਰ ਦੇ ਦਿਨ ਵੀ ਕਰਦੇ ਆ। ਤੇ ਆਪਾਂ ਕਰਮ ਕਿਸ ਹਿਸਾਬ ਨਾਲ ਕਰਨਾ ਹੈ, ਉਹ ਜਾਣ ਲੈਂਦੇ ਆ ਜੀ। ਕਰਨਾ ਕੀ ਹੈ, ਐਤਵਾਰ ਦੇ ਦਿਨ ਤੁਸੀਂ ਥੋੜ੍ਹੇ ਜਿਹੇ ਗੁਲਾਬ ਦੇ ਫੁੱਲ ਲੈਣੇ ਆ, 4 ਤੋਂ 5 ਗੁਲਾਬ ਦੇ ਫੁੱਲ ਲੈ ਲਵੋ। ਲੈ ਕੇ ਤੁਸੀਂ ਚਲਦੇ ਪਾਣੀ ਦੇ ਵਿੱਚ ਅਰਦਾਸ ਬੇਨਤੀ ਕਰਕੇ ਜਲ ਪ੍ਰਵਾਹ ਕਰਨੇ ਆ। ਦੋਨਾਂ ਹੱਥਾਂ ਵਿੱਚ ਗੁਲਾਬ ਦੇ ਫੁੱਲ ਲੈ ਲੈਣੇ ਆ, ਜਿਵੇਂ ਆਪਾਂ ਬੁੱਕ ਭਰ ਲਈਦਾ ਹੈ ਕਿਸੇ ਵੀ ਚੀਜ਼ ਦਾ, ਇਸ ਤਰ੍ਹਾਂ ਨਾਲ। ਤਾਂ ਫਿਰ ਤੁਸੀਂ ਆਪਣੇ ਮਾਲਕ ਅੱਗੇ, ਖਵਾਜਾ ਪੀਰ ਅੱਗੇ ਅਰਦਾਸ ਬੇਨਤੀ ਕਰਨੀ ਹੈ। ਸੇਵਾ ਚਾਹੇ ਤੁਸੀਂ ਕਿਸੇ ਵੀ ਪੀਰ ਫਕੀਰ ਦੀ, ਸਾਈਂ ਲੋਕਾਂ ਦੀ ਕਿਉਂ ਨਾ ਕਰਦੇ ਹੋ, ਖਵਾਜਾ ਪੀਰ ਹਰ ਇੱਕ ਦੀ ਸੁੱਖਣਾ ਲੈ ਲੈਂਦੇ ਆ ਤੇ ਸਭ ਕੁਝ ਸਹੀ ਕਰ ਦਿੰਦੇ ਆ, ਕੀਤਾ ਕਰਾਇਆ ਵੀ ਦੂਰ ਕਰ ਦਿੰਦੇ ਨੇ। ਤੇ ਤੁਸੀਂ ਉਹਨਾਂ ਫੁੱਲਾਂ ਨੂੰ ਹੱਥਾਂ ਦੇ ਵਿੱਚ ਫੜ ਕੇ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰਕੇ ਤੇ ਫਿਰ ਉਸ ਤੋਂ ਬਾਅਦ ਤੁਸੀਂ ਉਹਨਾਂ ਫੁੱਲਾਂ ਦੀ ਖੁਸ਼ਬੂ ਲੈਣੀ ਆ, ਸੁਗੰਧ ਲੈਣੀ ਆ, ਸੁੰਘਣਾ ਹੈ, ਜਾਣੀ ਕਿ ਸੁੰਘ ਕੇ ਉਸ ਤੋਂ ਬਾਅਦ ਤੁਸੀਂ ਜਲ ਪ੍ਰਵਾਹ ਕਰ ਦੇਣੇ। ਜੋ ਵੀ ਪ੍ਰੋਬਲਮ ਹੈ ਉਹ ਅਰਦਾਸ ਬੇਨਤੀ ਤੁਸੀਂ ਪੀਰ ਅੱਗੇ ਕਰਨੀ ਹੈ। ਸੋ ਇਸ ਤਰ੍ਹਾਂ ਜੇਕਰ ਤੁਸੀਂ 4 ਤੋਂ 5 ਵਾਰ ਇਹ ਕਰਮ ਕਰੋਗੇ ਤਾਂ ਤੁਹਾਨੂੰ ਇਹਦੇ ਨਾਲ ਕਾਫੀ ਹੱਦ ਤੱਕ ਲਾਭ ਮਿਲੇਗਾ, ਕਿਉਂਕਿ ਇਹਦੇ ਨਾਲ ਕੀ ਹੁੰਦਾ ਹੈ, ਸਰੀਰ ਹਲਕਾ ਹੋ ਜਾਂਦਾ, ਭਾਰ ਪੈਣੋਂ ਹਟ ਜਾਂਦਾ। ਤੇ ਮਾਲਕ ਅੱਗੇ ਇਹ ਅਰਦਾਸ ਕਰਨੀ ਹੈ ਕਿ ਅਸੀਂ ਤੁਹਾਡਾ ਭਾਰ ਨਹੀਂ ਚੱਕ ਸਕਦੇ, ਕਿਉਂਕਿ ਉਹਨਾਂ ਦਾ ਤਪ ਬਹੁਤ ਹੈ, ਸੇਵਾ ਬਹੁਤ ਹੈ, ਬੰਦਗੀ ਬਹੁਤ ਆ। ਆਪਾਂ ਉਹਨਾਂ ਦਾ ਭਾਰ ਕਦੇ ਵੀ ਨਹੀਂ ਚੱਕ ਸਕਦੇ, ਉਹਨਾਂ ਦੀ ਝਾਲ ਕਦੇ ਝੱਲ ਨਹੀਂ ਸਕਦੇ। ਸੋ ਇਸ ਤਰ੍ਹਾਂ ਇਸ ਕਰਕੇ ਹੁੰਦਾ ਹੈ ਜਿਹੜਾ ਸਿਰ ਤੇ ਭਾਰਾਪਨ ਰਹਿਣਾ, ਸਰੀਰ ਤੇ ਭਾਰਾਪਨ ਰਹਿਣਾ, ਸੋ ਇਹ ਕੁਝ ਨਿਸ਼ਾਨੀਆਂ ਹੁੰਦੀਆਂ ਹੈ। ਤੇ ਇੱਕ ਅਰਦਾਸ ਜਦੋਂ ਤੁਸੀਂ ਇਸ ਢੰਗ ਨਾਲ ਕਰੋਗੇ, ਕਰਮ ਕਰੋਗੇ, ਇਹਦੇ ਨਾਲ ਤੁਹਾਨੂੰ ਲਾਭ ਜ਼ਰੂਰ ਮਿਲੇਗਾ ਜੀ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਆ ਕਰੋ ਕਿ ਜਦੋਂ ਵੀ ਸੇਵਾ ਕਰਦੇ ਹੋ, ਆਪਣੇ ਪੀਰੋ ਮੁਰਸ਼ਿਦ ਅੱਗੇ ਇਹ ਅਰਦਾਸ ਜ਼ਰੂਰ ਲਗਾਇਆ ਕਰੋ ਕਿ ਅਸੀਂ ਤੁਹਾਡਾ ਭਾਰ ਨਹੀਂ ਚੱਕ ਸਕਦੇ, ਅਸੀਂ ਤੁਹਾਡੀ ਝਾਲ ਝੱਲ ਨਹੀਂ ਸਕਦੇ, ਤੁਸੀਂ ਆਪਣਾ ਭਾਰ ਆਪ ਹੀ ਚੱਕ ਸਕਦੇ, ਅਸੀਂ ਇੰਨੇ ਕਾਬਲ ਨਹੀਂ, ਇੰਨੇ ਜੋਗੇ ਵੀ ਨਹੀਂ। ਸੋ ਇਸ ਕਰਕੇ ਜਦੋਂ ਅਰਦਾਸ ਬੇਨਤੀ ਕਰਕੇ ਸੇਵਾ ਕਰੋਗੇ ਤਾਂ ਇਹ ਨੌਬਤ ਨਹੀਂ ਆਏਗੀ। ਸੋ ਜੇਕਰ ਫਿਰ ਵੀ ਇਸ ਤਰ੍ਹਾਂ ਕੁਝ ਹੋ ਰਿਹਾ ਹੈ ਤਾਂ ਤੁਸੀਂ ਇਹ ਇੱਕ ਕਰਮ ਕਰੋ, ਇਹਦੇ ਨਾਲ ਤੁਹਾਨੂੰ ਲਾਭ ਮਿਲੇਗਾ ਜੀ। ਹੁਣ ਆਪਾਂ ਇੱਥੇ ਇਹ ਕਵਾਂਗੇ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।